ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਹਿੰਦੇ ਪੰਜਾਬ ਪੁਲਿਸ ਨੇ ਫੇਰ ਡਾਂਗ ਫੇਰੀ ਕਿਸਾਨਾਂ ਕੋਹਾਂ ਦੇ ਚਲੋ ਪੁਲਿਸ ਨੂੰ ਬੇਨਤੀ ਹੈ ਵੀ ਲੱਤਾਂ ਬਾਹਾਂ ਤੋੜਿਓ ਭਰਾਵੋ ਫਿਰ ਤੁਹਾਨੂੰ ਹਸਪੀਟਲ ਦੇ ਵਿੱਚ ਜਾਣਾ ਪੈਣਾ ਪਟੀਆਂ ਕਰਾਉਣੀਆਂ ਪੈਣਗੀਆਂ ਫਿਰ ਉੱਥੇ ਨਾ ਰੋਟੀ ਨਹੀਂ ਖਾਣੀ ਫਿਰ ਪਖੰਡ ਕਰਨਗੇ ਅਸੀਂ ਮਰਨ ਮਰਤੇ ਬੈਠੇ ਆਂ ਉਦੋਂ ਫੜ ਲਿਆ ਕਰੋ ਛੇਤਰ ਪ੍ਰੇੜ ਮਾੜੀ ਮੋਟੀ ਕਰ ਲਿਆ ਕਰੋ ਲੱਤ ਬਾਹਣਾ ਤੋੜਿਓ ਇਹ ਬੇਨਤੀ ਹੈ ਅਸ਼ਾ ਅੱਜ ਇੱਕ ਬੇਨਤੀ ਜਿਹੜੀ ਮੈਂ ਕਰਨ ਲੱਗਾ ਸਪੈਸ਼ਲੀ ਆ ਉਹ ਪੰਜਾਬ ਸਰਕਾਰ ਨੂੰ ਵੀ ਔਰ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਵਸਿੰਦੇ ਨੇ ਜਿਹੜੇ ਵਧੀਆ ਕਿਸਾਨ ਨੇ ਜਿਹੜੇ ਚਾਹੁੰਦੇ ਆ ਵੀ ਪੰਜਾਬ ਤਰੱਕੀ ਕਰੇ ਅਸੀਂ ਵਧੀਆ ਰੋਟੀ ਖਾਈਏ ਦੋ ਟਾਈਮ ਸਬਜ਼ੀ ਬਣੇ ਜਿਹੜੇ ਇਹ ਚਾਹੁੰਦੇ ਆ ਲੋਕ ਉਹਨਾਂ ਨੂੰ ਬੇਨਤੀ ਹੈ ਬੀਰੇ ਪੀਨੇ ਨਾ ਇਹਨਾਂ ਦਲਾਲਾਂ ਨੂੰ ਹੁਣ ਵਧੀਆ ਮੋਟਾ ਪੈਸਾ ਦਿੱਤਾ ਹੋਇਆ ਹੈ ਇਹ ਕਿਹਾ ਹੋਇਆ ਹੈ ਵੀ 2027 ਤੱਕ ਪੰਜਾਬ ਦਾ ਮਾਹੌਲ ਪੂਰਾ ਖਰਾਬ ਕਰ ਦਿਓ ਇੱਥੋਂ ਤੱਕ 200 50 ਬੰਦਾ ਮਰਵਾ ਦਿਓ ਤੁਸੀਂ ਇਹ ਸ਼ਰਿਆਮ ਇਹਨਾਂ ਦੇ ਕੰਨ ਵਿੱਚ ਫੂਕ ਮਾਰੀ ਹੋਈ ਹੈ ਮਾਹੌਲ ਖਰਾਬ ਫੇਰ ਬਣਾਓ ਅਸ਼ੇ ਪੰਜਾਬ ਸਰਕਾਰ ਇਹ ਕਰ ਸਕਦੀ ਹੈ ਵੀ ਜੇ ਇੱਕ ਕਿਸਾਨ ਜਥੇਬੰਦੀਆਂ ਦੇ ਜਿਹੜਾ ਆਗੂ ਨੇ ਮਿਹਨਤਾਂ ਤਕਰੀਬਨ ਜਿਹੜੇ ਬਾਹਲਾ ਬੋਲਦੇ ਨੇ ਜਿਹੜੇ ਬਾਹਲੇ ਵੱਡੇ ਲੀਡਰ ਖਵਾਉਂਦੇ ਆ ਉਹ ਪੰਜ ਸੱਤ ਕੀ ਹੈ ਇੱਕ ਤਾਂ ਡੱਲੇਵਾਲ ਹੈ ਜਿਹੜਾ ਮਰਨ ਮਰਤੇ ਬੈਠਾ ਸੀ ਇੱਕ ਤਾਂ ਇਹਨੂੰ ਤੇ ਇੱਕ ਬਲਬੀਰ ਸਿੰਘ ਉਹ ਕਿਹੜਾ ਹੋ ਰਾਜਿਆਣਾ ਤੇ ਇੱਕ ਜਗਿੰਦਰ ਸਿੰਘ ਉਗਰਾਹਾ ਇੱਕ ਮਨਜੀਤ ਰਾਏ ਇੱਕ ਸਰਵਨ ਸਿੰਘ ਪੰਦੇਰ ਹੈ ਤੇ ਇੱਕ ਰੁਲਦੂ ਮਾਨਸ ਵਾਲਾ ਖੁੰਡੇ ਵਾਲਾ ਇਹ ਜਿਆਦਾ ਜਿਹੜੇ 5-7 ਬੜਬੋਲੇ ਜੇ ਚ 10 ਘੋਰ ਲਾ ਲੋ ਚ 10 ਨਹੀਂ ਘਰ 23 ਜ਼ਿਲ੍ਹੇ ਨੇ 25 ਕਿਤਾ ਹੈਗੇ ਨਹੀਂ ਜੇ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਜੇ ਚਾਹੁੰਦੇ ਹੋ ਵੀ ਸੜਕਾਂ ਬੰਦ ਨਾ ਹੋਣ ਰੇਲਾਂ ਬੰਦ ਨਾ ਹੋਣ ਟੂਲ ਪਲਾਜੇ ਬੰਦ ਨਾ ਹੋਣ ਲੋਕ ਪਰੇਸ਼ਾਨ ਨਾ ਹੋਣ ਤਾਂ ਇਹਨਾਂ 20 25 ਨੂੰ ਫੜ ਲਓ ਲਾ ਕੇ ਐਨਐਸਏ ਇਹਨੂੰ ਡਿਵਰਗਟ ਭੇਜੋ 2 ਸਾਲ ਵਾਸਤੇ 2 ਸਾਲ ਜਾਤ ਨਾ ਪੁੱਛਿਓ ਉਹਨਾਂ ਦੀ ਤੇ ਫਿਰ ਆਪ ਹੀ ਇਹ ਨਾ ਬੰਦੇ ਬਣ ਜਾਣਗੇ ਤੇ ਜੇ ਨਾ ਇਹ ਕੰਮ ਕੀਤਾ ਤਾਂ ਤੁਸੀਂ ਗੱਲ ਮੇਰੀ ਚੇਤੇ ਰੱਖਿਓ ਮੈਂ ਪਹਿਲਾਂ ਤੁਹਾਨੂੰ ਬਹੁਤ ਵਾਰੀ ਇਹ ਬੇਨਤੀ ਕੀਤੀ ਹੈ ਇਹ ਹਰਾਮਖੋਰ ਪੰਜਾਬ ਦੇ ਵਿੱਚ ਅੱਗ ਲਾਉਣਗੇ ਹੀ ਲਾਉਣਗੇ ਕਿਉਂਕਿ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਨਾ ਉਹ ਕਲੀਅਰ ਨਹੀਂ ਹੈਗੀ ਵੀ ਹਵਾ ਕਿਧਰੋਂ ਵਗਣੀ ਹੈ ਕਿਧਰ ਨੂੰ ਜਾਊ ਕਿਹੜਾ ਪਲੜਾ ਭਾਰੀ ਹੈ ਕੀ ਦਾ ਸਰਵੇ ਹੋਇਆ ਕਿਹਦੀ ਸਰਕਾਰ ਆ ਉਹ ਕਿਸੇ ਨੂੰ ਨਹੀਂ ਪਤਾ ਤੇ ਜਦੋਂ ਇਹ ਐਕਟੀਵਿਟੀ ਕਰਦੇ ਨੇ ਧਰਨੇ ਲਾਉਂਦੇ ਨੇ ਉਦੋਂ ਥੋੜਾ ਜਾ ਸਮਝ ਪੈਂਦੀ ਹੈ ਵੀ ਹੁਣ ਇਹਨਾਂ ਨੂੰ ਮੋਟੀ ਰਕਮ ਵੱਡੇ ਬੈਗ ਮਿਲ ਕੇ ਵੀ ਪੰਜਾਬ ਵਿੱਚ ਅੱਗ ਲਾਉਣ ਬਾਤੇ ਤੇ ਅੱਜ ਨਾ ਮੈਂ ਦੋ ਤਿੰਨ ਇੰਟਰਵਿਊ ਸੁਣੀਆਂ ਇਹਨਾਂ ਦੀਆਂ ਹੁਣ ਕਹਿੰਦੇ ਮੋਰਚਾ ਵੱਡੀ ਤਾਕਤ ਬਣ ਕੇ ਲਾਵਾਂਗੇ ਲੋਕਾਂ ਦਾ ਇਕੱਠ ਵੱਡਾ ਹੋਊ ਸੈਂਟਰ ਸਰਕਾਰ ਦੇ ਨਾਲ ਮੱਥਾ ਹੁਣ ਕਹਿੰਦੇ ਬਹੁਤ ਵੱਡੀ ਪਾਵਰ ਨਾਲ ਲਾਵਾਂਗੇ ਮੋਦੀ ਨੂੰ ਅਮਿਤ ਸ਼ਾਹ ਨੂੰ ਗੋਡਿਆਂ ਪਰਨੇ ਕਰਦੇ ਆਂਗੇ ਬਸ ਕਹਿੰਦੇ ਢਾ ਲਾਂਗੇ ਐਦਾਂ ਕਰਦੇ ਆ ਦੋ ਤਿੰਨ ਬੁੜੀਆਂ ਮੂਹਰੇ ਰੱਖਦੇ ਨੇ ਹਾਏ ਮੋਦੀ ਮਰ ਗਿਆ ਮੋਦੀ ਦਾ ਭੂ ਪੈ ਗਿਆ ਇਹ ਸਾਰਾ ਉਸ ਨਾਲ ਡਰਾਮੇ ਪਾਜੀ ਜਾਣ ਬੁਝ ਕੇ ਕਰਾਉਂਦੇ ਆ ਮੈਂ ਇਹ ਬੇਨਤੀ ਤਾਂ ਕੀਤੀ ਐ ਕੁਝ ਕਿਸਾਨਾਂ ਦੇ ਜਿਹੜੇ ਵਧੀਆ ਕਿਸਾਨ ਨੇ ਮਿੱਟੀ ਨਾਲ ਮਿੱਟੀ ਹੋ ਕੇ ਖੇਤਾਂ ਵਿੱਚ ਮਿਹਨਤ ਕਰਨ ਵਾਲੇ ਉਹ ਕਹਿੰਦੇ ਬਾਈ ਜੀ ਕਹਿੰਦੇ ਜੇ ਇਹ ਗੱਲ ਬੋਲਦੇ ਹੋਗੇ ਨਾ ਤੁਹਾਡਾ ਅਸੀਂ ਆਸਾਨ ਨਹੀਂ ਭਲਾਵਾਂਗੇ ਮੈਂ ਕਿਹਾ ਕਿਉਂ ਕਹਿੰਦੇ ਸਾਨੂੰ ਇਦਾਂ ਲੱਗਦਾ ਐ ਬੀਹੂਣੇ ਦੇ ਖੇਤਰ ਚਾਰ ਸფერੋਂ ਪਏ ਨੇ ਬੀਹੂਣੇ ਕੋਈ ਵੱਡਾ ਸੱਪ ਕੱਢਣਗੇ ਮਹਾਸੱਪ ਕਿਹੜਾ ਕਹਿੰਦੇ ਇਹ ਨਾ ਹੁਣ ਕਹਿੰਦੇ ਅੰਦੋਲਨ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਬੰਦੇ ਮਰਵਾਉਣਗੇ ਪੱਕਾ ਜੇ ਕਹਿੰਦੇ ਕੋਈ ਇਹੋ ਜਿਹਾ ਪੰਗਾ ਸਿੜ ਗਿਆ ਤਾਂ ਕਹਿੰਦੇ ਪੰਜਾਬ ਦੀ ਜਿਹੜੀ ਥੂਥੂ ਹੋਣੀ ਹੈ ਬਦਨਾਮੀ ਹੋਣੀ ਹੈ ਪੰਜਾਬ ਨੂੰ ਬਦਨਾਮ ਕਰਨਾ ਹੈ ਕਹਿੰਦੇ ਇੰਨਾ ਕਰ ਦੇਣਗੇ ਬਸ ਕਹਿੰਦੇ ਅਸੀਂ ਇਹ ਕਮਾਂਗੇ ਵੀ ਅਸੀਂ ਮਰ ਗਏ ਡਣ ਕੇ ਕਹਿੰਦੇ ਸਾਨੂੰ ਇੰਨੀ ਕਿ ਬਿਸ਼ਰਮੀ ਆਉ। ਆਸ਼ਾ ਇੱਕ ਨਾ ਫਰੀਦਕੋਟ ਦਾ ਬੰਦਾ ਸੀ ਉਹਨੇ ਮੈਨੂੰ ਅੱਜ ਫੋਨ ਕਰਕੇ ਕਰਦੂ ਦੱਸੀ ਇਹਨਾਂ ਦੇ। ਕਹਿੰਦਾ ਜੀ ਮੈਂ ਤੁਹਾਡੀਆਂ ਗੱਲਾਂ ਸੁਣਦਾ। ਕਹਿੰਦੇ ਆ ਗੱਲ ਬੋਲ ਦਿਓ ਮੈਂ ਖ ਦੱਸਾਂ। ਕਹਿੰਦੇ ਮੇਰੇ ਕੋਲੇ 4-5 ਕਿੱਲੇ ਜ਼ਮੀਨ ਐ। 3 ਕਿੱਲੇ ਮੇਰੇ ਕੋਲੇ ਕਹਿੰਦੇ 1-2 ਕਿੱਲੇ ਮੇਂ ਠੇਕੇ ਠੋਕੇ ਤੇ ਲੈ ਕੇ ਕਹਿੰਦਾ ਪਹਿਲਾਂ ਮੈਂ ਖੇਤੀ ਕਰਦਾ ਸੀ। ਕਹਿੰਦਾ 5-7 ਲੱਖ ਰੁਪਈਆ ਮੈਂ ਵਧੀਆ ਕਹਿੰਦਾ ਗੁਜ਼ਾਰੇ ਜੋਗਾ ਕਰ ਲੈਂਦਾ ਸੀ। ਕਹਿੰਦਾ ਉਦੋਂ ਬਾਅਦ ਮੈਂ ਕੀ ਕੀਤਾ ਕਹਿੰਦਾ ਮੈਂ ਕਰ ਲਾ ਦੁੱਧ ਦਾ ਕੰਮ। ਹੁਣ ਖੇਤੀ ਕਹਿੰਦਾ ਉਸ ਤਰੀਕੇ ਨਾਲ ਮੈਂ ਕਰਦਾ ਨਹੀਂ ਕਹਿੰਦਾ ਮੈਂ ਦੁੱਧ ਦਾ ਕੰਮ ਕਰਦਾ। ਕਹਿੰਦਾ ਮੇਰੇ ਕੋਲੇ ਇਹ ਨਾ ਕਹਿੰਦਾ ਪਰਚੀ ਕੱਟਣ ਵਾਸਤੇ ਆ ਗਏ ਜਿਵੇਂ ਆਉਂਦੇ ਨੇ ਕਹਿੰਦਾ ਗਰਾਹੀ ਗੁਰੂ ਹੀ ਕਰਦੇ ਨੇ। ਕਹਿੰਦਾ ਪਹਿਲਾਂ ਗੱਲਾਂ ਬਾਤਾਂ ਪੁੱਛੀ ਗਏ ਮੇਰੇ ਕੋਲ ਮੈਨੂੰ ਪਤਾ ਨਹੀਂ ਸੀ ਕਹਿੰਦਾ ਕਹਿੰਦਾ ਮੈਂ ਦੱਸ ਬੈਠਾ ਵੀ ਪਹਿਲਾਂ 5-7 ਲੱਖ ਦੀ ਫਸਲ ਹੁੰਦੀ ਸੀ ਵੀ ਹੁਣ ਤਾਂ 20-25 ਲੱਖ ਰੁਪਏ ਸੌਖੇ ਹੀ ਬਣ ਜਾਂਦਾ ਸਾਲ 'ਚ ਕਹਿੰਦਾ ਪਹਿਲਾਂ ਮੈਂ ਪਰਚੇ ਕਢਾਉਂਦੀ 5000 ਦੀ ਇਹਨਾਂ ਨੇ ਕਹਿੰਦਾ ਹੁਣ ਮੇਰੀ ਪਰਚੀ 10000 ਦੀ ਕੱਟੀ ਕਹਿੰਦਾ ਕਹਿੰਦੇ ਤੇ ਇਨਕਮ ਕਹਿੰਦੇ ਦੁੱਗਣੀ ਹੋ ਗਈ ਆਮਦਨ ਜਾਣੀ ਕਿ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਕਿਹੜਾ ਬੰਦਾ ਕਿੰਨੇ ਪੈਸੇ ਦੇਣ ਯੋਗ ਹੈ ਉਸ ਹਿਸਾਬ ਨਾਲ ਪਰਚੇ ਕੱਢਦੇ ਆ ਅੱਛਾ ਮੈਂ ਜਿਹੜੀ ਗੱਲ ਨਾ ਅੱਜ ਕਹਿਣ ਦੀ ਕੋਸ਼ਿਸ਼ ਕੀਤੀ ਐ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਕਿਸਾਨ 24 ਘੰਟੇ ਖੇਤਾਂ ਵਿੱਚ ਰਹਿ ਕੇ ਖੇਤੀ ਕਰਦੇ ਨੇ ਉਹਨਾਂ ਨੂੰ ਪਤਾ ਵੀ ਮਿਹਨਤ ਪਸੀਨੇ ਦੀ ਕਮਾਈ ਕੀ ਹੁੰਦੀ ਐ ਉਹਨਾਂ ਨੂੰ ਪਤਾ ਪਰ ਜਿਹੜੇ ਇਹ ਬੇਲੜ ਲਾਣਾ ਨਾ ਕਿਸਾਨਾਂ ਨੂੰ ਦਲਾਲ ਮੈਂ ਕਹਿਣਾ ਹੁੰਦਾ ਇਹਨਾਂ ਤੋਂ ਆਪਣੇ ਆਪ ਨੂੰ ਬਚਾ ਸਰਕਾਰ ਨੂੰ ਬੇਨਤੀ ਤਾਂ ਕੀਤੀ ਆ ਵੀ ਕੰਮ ਸੌਖਾ ਹੋ ਜਾਊ। ਐਵੇਂ ਗੁੱਸੇ ਗਿਲੇ ਨਹੀਂ ਹੋਣਗੇ। ਜੇ ਤੁਸੀਂ ਇਹ 20-25 ਕ ਬੰਦੇ ਫੜ ਲਓ। ਐਨਐਸਏ ਲਾ ਕੇ ਡਿਬਰੂਗੜ੍ਹ ਭੇਜ ਦਿਓ। ਤਾਂ ਸਾਰਾ ਪੰਜਾਬ ਸੌਖਾ ਹੋ ਜਾਊ। ਨਾ ਕੋਈ ਸੜਕ ਜਾਮ ਕਰਨਗੇ ਇਹ। ਨਾ ਟੂਲ ਪਲਜ ਤੇ ਜਾਣਗੇ, ਨਾ ਰੇਲਾਂ ਰੋਕਣਗੇ। ਲੋਕਾਂ ਦੀ ਆਵਾਜਾਈ ਚੱਲਦੀ ਰਹੂ। ਨਹੀਂ ਇਹ ਟ੍ਰੈਫਿਕ ਜਾਮ ਕਰ ਦਿੰਦੇ ਨੇ ਧਰਨੇ ਲਾ ਕੇ। ਤੇ ਆ 2027 ਤੱਕ ਜੇ ਕਿਤੇ ਡਿਬਰੂਗੜ੍ਹ ਜੇਲ੍ਹ ਭੇਜੇ ਜਾਣ ਤਾਂ ਮੈਂ ਕਹਿੰਦਾ ਪੰਜਾਬ ਥੋੜਾ ਬਹੁਤਾ ਨਾ ਸ਼ਾਂਤ ਰਹੂ ਮਾਹੌਲ ਪੰਜਾਬ ਦਾ ਇੰਨਾ ਕੰਮ ਕਰ ਦਿਓ ਤੇ ਚੜ੍ਹਦੀ ਕਲਾ ਹੋ ਜੂ ਪੰਜਾਬ ਦੀ ਇਹ 20-25 ਕ ਬੰਦੇ ਆ ਪੰਜਾਬ ਦੇ ਅਸਰ ਜਿੰਨੀਆਂ ਸਟੇਟਾਂ ਨੇ ਨਾ ਭਾਰਤ ਦੀਆਂ ਕੋਈ ਵੀ ਜਥੇਬੰਦੀ ਇਹਨਾਂ ਦੇ ਨਾਲ ਰਲ ਕੇ ਨਹੀਂ ਚੱਲਦੀ ਇਹ ਕੱਲੇ ਹੀ ਨੇ ਪੰਜਾਬ ਵਾਲੇ ਵਸ ਇਹ ਹੁਣ ਤੁਸੀਂ ਸਮਝ ਲਓ ਵੀ ਕਿਉਂ ਕਰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ